ਘਰ 'ਚ ਨਹੁੰ ਹੋਵੇ, ਗੁਰੀ ਖਾਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਮਾਤਾ? ਹੈ ਮਾਤਾ, ਤੁਸੀਂ ਮਾਤਾ ਕਿੱਥੋਂ ਆਏ ਹੋ? ਹੈ ਮਾਤਾ, ਤੁਸੀਂ ਮਾਤਾ ਕਿੱਥੋਂ ਆਏ ਹੋ? ਗੁਰੀ ਕਿਹਦਾ ਨਾਂ ਆ? ਸਾਰਿਆਂ ਦੇ ਗੁਰੀ ਆ ਮਾਤਾ। ਚੱਲੀ ਬਾਬਾ।
ਹੋ ਕੋਈ ਸਮਝ ਨਾ ਆਉਂਦੀ ਏ, ਕਿਹੜਾ ਵੈਰ ਕੱਢ ਗਿਆ, ਕਿਹੜਾ ਵੈਰ ਕੱਢ ਗਿਆ। ਕੋਈ ਮੋੜ ਲਿਆ ਹੋਣੀ, ਪੀਰ ਮੇਰਾ ਛੱਡ ਗਿਆ, ਪੀਰ ਮੇਰਾ ਛੱਡ ਗਿਆ, ਕੋਈ ਮੋੜ ਲਿਆ।
ਜਿਨ੍ਹਾਂ ਦੇ ਜਿਨ੍ਹਾਂ ਦੇ ਦੋ ਵਿਆਹ ਹੋਏ ਹੋਣ, ਉਹਨਾਂ ਦੀ ਪੁੱਛਿਆ ਹੋਵੇ। ਬਾਕੀ ਬਹਿ ਜਾਓ। ਜਿਨ੍ਹਾਂ ਦੇ ਦੋ ਵਿਆਹ ਹੋਏ ਹੋਣ। ਗੁਰੀ ਕਿਹਦਾ ਨਾਂ ਬੱਕਰਾ? ਮੁੰਡੇ ਦਾ। ਦੋ ਵਿਆਹ ਕਿਹਦੇ ਹੋ ਗਏ ਬੱਕਰਾ? ਤੁਹਾਡੇ ਹੋ ਗਏ। ਚੱਲੀ ਬਾਬਾ ਹੋਏ।
ਹੋ ਗੁੱਸਾ ਨਾ ਕਰੇ ਜੇ ਪੀਰਾ ਪੁੱਛਣੀ ਆ ਗੱਲ, ਪੁੱਛਾਂਗੇ ਜ਼ਰੂਰ, ਹੁਣ ਹੈ ਨੀ ਕੋਈ ਹੱਲ। ਗੁੱਸਾ ਨਾ ਕਰੇ ਜੇ ਪੀਰਾ ਪੁੱਛਣੀ ਆ ਗੱਲ, ਪੁੱਛਾਂਗੇ ਜ਼ਰੂਰ, ਹੁਣ ਹੈ ਨੀ ਕੋਈ ਹੱਲ। ਗੁੱਸਾ ਨਾ ਕਰੀਂ ਜੇ ਸਾਦਾ ਪੁੱਛਣੀ ਆ ਗੱਲ, ਪੁੱਛਾਂਗੇ ਜ਼ਰੂਰ, ਹੁਣ ਹੈ ਨੀ ਕੋਈ ਹੱਲ।
ਅਕਲਾ ਕੰਮ ਦੋ ਸੋਚ ਕੇ ਆਇਆ ਬੱਕਰਾ। ਕੀ ਹੋ ਗਿਆ ਹੈ ਬੱਕਰਾ? ਸਮਝ ਨਹੀਂ ਬੱਕਰਾ।
ਬਾਹਰ ਦੀ ਹੈ।
ਇੱਕ, ਦੋ, ਤਿੰਨ, ਚਾਰ, ਪੰਜਵਾਂ ਹੀਲਾ ਹੋ ਗਿਆ। ਥੱਲੇ ਖਾਈ ਦੇ ਵਿੱਚ ਗੱਡੀ ਉਤਰਦੀ ਉਤਰਦੀ ਬਚ ਗਈ ਉਹ। ਜੇ ਕਿਰਪਾ ਹੋ ਜੇ, ਠੀਕ ਹੈ ਹੋ ਜੇ। ਤੁਹਾਡੇ ਪਾਣੀ 'ਚ ਡੁੱਬ ਕੇ ਕੌਣ ਮਰ ਗਿਆ ਸੀ? ਤੁਹਾਡੇ ਪਾਣੀ 'ਚ ਡੁੱਬ ਕੇ ਕੌਣ ਮਰ ਗਿਆ ਸੀ? ਇਹਦਾ ਪਾਣੀ ਵਿੱਚ ਡੁੱਬਿਆ ਮਰਿਆ ਹੁੰਦਾ ਕੌਣ ਸੀ ਬੱਕਰਾ? ਹੈ ਬੱਕਰਾ? ਪਾਣੀ ਦੇ ਵਿੱਚ ਤਰਦਾ ਆਉਂਦਾ ਤੁਹਾਡੇ ਭਰਾ ਨੇ, ਤੁਹਾਡਾ ਭਰਾ ਨੇ ਤੁਹਾਡੇ ਮੁੰਡੇ ਕੋਲ ਪਹੁੰਚਦਾ ਇਹ ਜਾ ਕੇ ਬੱਕਰਾ। ਚਾਰ ਗੱਲਾਂ ਦਾ ਐਕਸੀਡੈਂਟ ਕਰਤਾ, ਇੱਕ ਗੱਲਾਂ ਗੱਡੀ ਥੱਲੇ ਉਤਰ ਗਈ ਉਹ ਬੱਕਰਾ, ਤਿਲਕ ਕੇ ਬਚ ਗਈ ਗੱਡੀ, ਰੁੜਦੀ ਰੁੜਦੀ ਬਚ ਗਈ ਉਹ ਬੱਕਰਾ। ਆਈ ਤੀ ਬੱਕਰਾ। ਜੇ ਕਿਰਪਾ ਹੀ ਹੋ ਜੇ, ਉਹ ਪਰਾਂ ਹੀ ਹਟ ਜੇ ਉਹ ਬੱਕਰਾ। ਇੱਕ, ਦੋ, ਤਿੰਨ, ਚਾਰ ਬਾਥਰੂਮ ਦਾ ਬੰਨ ਕਿਹਦਾ ਪੈ ਗਿਆ ਤੇ ਬੱਕਰਾ? ਪਾਥਰੀਆਂ ਕਿਹਦੇ ਆ ਗਈ ਤੀਆਂ? ਤੁਹਾਡੇ ਸਾਲੇ ਦਾ ਮੁੰਡਾ ਤੇ ਇਹ ਤਾਂ ਨਿਸ਼ਾਨੀ ਦੱਸਦਾ, ਕੁਛ ਮਰਜ਼ੀ ਪੁੱਛ ਕੇ ਜਾਈਂ। ਚੱਲੀ ਬਾਬਾ।
ਹੋ ਗੁੱਸਾ ਨਾ ਕਰੇ ਜੇ ਸਾਦਾ ਪੁੱਛਣੀ ਆ ਗੱਲ, ਪੁੱਛਾਂਗੇ ਜ਼ਰੂਰ, ਹੁਣ ਹੈ ਨੀ ਕੋਈ ਹੱਲ। ਗੁੱਸਾ ਨਾ ਕਰੇ ਜੇ ਸਾਦਾ ਪੁੱਛਣੀ ਆ ਗੱਲ, ਪੁੱਛਾਂਗੇ ਜ਼ਰੂਰ ਹੱਲ।
ਅਕਲਾ ਇੱਕ ਗੇਲਾ ਕੱਪੜੇ ਦੇ ਦਊਂਗਾ ਬੱਕਰਾ ਦੇ, ਕਹਿ ਭਰਾ ਤੇਰੇ ਦਊਂਗਾ ਕੱਪੜੇ, ਕਰਦੇ ਕਿਰਪਾ, ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਤੁਹਾਡੇ ਮੁੰਡੇ ਦਾ ਸਾਥ ਦੇਣ ਵਗ ਜੂਗਾ ਉਹ ਬੱਕਰਾ। ਆ ਚੱਕਰਾ, ਕੱਪੜੇ ਇੱਕ ਗੇਲਾ ਦੇ ਦੀ, ਸ਼ੌਂਕੀ ਆ ਜੁੱਤੀ ਪਾਉਂਦਾ ਹੁੰਦਾ ਸੀ ਉਹ ਬੱਕਰਾ, ਉਹਦੀ ਜੁੱਤੀ ਦੇ ਦੀ, ਕੱਪੜੇ ਦੇ ਦੀ, ਮੁੜ ਕੇ ਤੁਹਾਡੇ ਘਰੇ ਨਹੀਂ ਆਊਗਾ ਬੱਕਰਾ, ਤੇ ਸੈੱਟ ਹੋ ਜੂ। ਆ ਕਰਦੀ ਠੀਕ ਹੋ ਜੂਗਾ।
ਚਲੋ ਜੀ।
ਹੋ ਤਾਈਓ ਸੰਗਤ ਦੁਆਰੇ ਤੇਰੇ ਆਣ ਖੜੀ ਐ, ਸੰਗਤ ਦੁਆਰੇ ਤੇਰੇ ਆਣ ਖੜੀ ਐ, ਤੇਰੇ ਆਪ ਦੇ ਕਹਿੰਦੇ ਮੇਰੇ ਸਾਧ ਵਿੱਚ ਕਲਾ ਬੜੀ ਐ, ਕਹਿੰਦੇ ਮੇਰੇ ਸਾਧ ਵਿੱਚ ਕਲਾ ਬੜੀ ਐ, ਕਹਿੰਦੇ ਮੇਰੇ ਸਾਧ ਵਿੱਚ ਕਲਾ ਬੜੀ ਐ। ਹੱਕ ਲੈ ਲਾ, ਹੱਕ ਲੈ ਲਾ।
ਅਕਲਾ ਤੇਰੇ ਕੁੜਮਾਂ ਦਾ ਵੀ ਠੀਕ ਹੋ ਜਾਊਗਾ ਕੰਮ। ਓਏ ਫਕਰਾ, ਗੁੱਡੀ ਉੱਪਰ ਦੀ ਪੁੱਛਣਾ ਹੈ ਜਮਾਈ ਕਾ, ਜਾਂ ਠੀਕ ਹੋ ਜੂ ਜਦ ਇਹਦੇ ਕੱਪੜੇ ਸੁੱਕ ਲਏ, ਜਾਂ ਕੰਮ ਠੀਕ ਹੋ ਜਾਊਗਾ ਫਕਰਾ।